ਜੱਗੀ ਬਾਈ, ਆ ਪੱਠ ਦਾ ਕਿਵੇਂ ਸੌਦਾ ਕਰਾਇਆ?
2700 ਦਾ ਕਰਾਇਆ ਬਈ।
2700 ਦਾ। ਕਿਹਦੀ ਸੀ ਇਹ ਪੱਠ ਬਾਈ?
ਇਹ ਖਾਰੇ ਵਾਲੇ।
ਠੀਕ ਆ ਬਾਈ, ਕੀ ਮੁੱਲ ਕੀਤਾ ਸੀ ਬਾਈ?
ਮੁੱਲ ਤਾਂ 3500 ਕੀਤਾ ਜੀ।
ਠੀਕ ਆ, 2700 ਚ ਹੋ ਗਈ। ਲਿਖਾਈ ਕਿਵੇਂ ਕੀਤੀ ਹੈ ਬਾਈ?
ਆਪਦੀ ਆਪਦੀ।
ਠੀਕ ਆ। ਕਿਹੜਾ ਪਿੰਡ ਆ ਬਾਈ ਆਪਣਾ? ਗਿੱਲ ਪਿੰਡ ਤੋਂ ਆਇਆ ਸੀ ਬਾਈ ਤੇ ਬਾਈ ਨੂੰ ਪੱਠ ਦਵਾਤੀ 2700 ਦੀ, ਲਿਖਾਈ ਆਪੋ ਆਪਣੀ ਕਰਤੀ। ਆਹ ਪੱਠ ਆ ਚਿਤਰੀ ਜੀ, ਤੁਸੀਂ ਦੇਖ ਸਕਦੇ ਹੋ ਬਾਈ।
ਨਹੀਂ ਨਹੀਂ, ਵਿਆਹ
ਆ ਵੀ ਚੱਲਦਾ ਤੂੰ ਉਹਦੇ ਲਾ ਪੈਸੇ ਯਾਰ, ਕਰਾਂਗੇ ਕੋਈ।
ਉਹ ਤੇ ਦੱਸ ਜਾਏ।
ਇਹਦਾ ਤਾਂ ਹੋਇਆ ਪਿਆ ਸੌਦਾ।
ਹਾਂ
ਉਹਦੀ ਗੁੱਟੀ ਲਾਈ ਆ।
ਇਹਨੇ ਲਾਈ ਆ ਗੁੱਟੀ ਲੈ।
ਯਾਰ ਜੱਗੀ ਗੁੱਟੀ ਦੀ ਕੌਣ ਦੇ ਦੂ? ਵੇਖੀ ਬਿੱਟੂ ਯਾਰ।
ਚੱਲ ਆਹੋ ਫਿਰ ਪੱਠ ਖੜੀ ਨਾਲੇ ਗੁੱਟੀ ਦੇ ਜਾ ਲੈ ਜਾ, ਗੁੱਟੀ ਗੁੱਟੀ
ਆ ਲੈ ਜਾ ਪੱਟ ਖੜੀ
ਹਾਂ, ਜੋੜ ਕੇ ਆਈ ਤੈਨੂੰ
ਜਾ ਯਾਰ।
ਲੈ ਜਾ।
ਹਾਂ ਭਾਂ 5500 ਦੀ ਪੱਠ ਤੇ 4500 ਦੀ ਬੱਕਰੀ ਰਹਿ ਗਈ।
ਉਹ ਤੇ ਗੁੱਟੀ ਦੇ ਤੇ 4500 ਦੀ ਤੇ ਫਿਰ ਤੁਹਾਡੀ ਗੱਲ ਜਾਇਜ਼ ਨਹੀਂ ਕਰੀ।
ਤੂੰ ਸੌਦਾ ਕਰ ਸਾਡੇ ਨਾਲ ਬੱਕਰੀ ਦਾ, ਮੈਨੂੰ ਛੱਡੀ ਪੱਠ 5000 ਦੀ।
ਨਹੀਂ ਨਹੀਂ, ਤੇ ਤੂੰ ਜਾਇਜ਼ ਗੱਲ ਨਹੀਂ ਕਰਦਾ ਤੂੰ।
ਫਿਰ ਤੂੰ ਨਹੀਂ, ਮੈਂ ਜਾਇਜ਼ ਕਰੀ ਉਹਨਾਂ ਯਾਰ।
ਜਾਇ ਤੂੰ ਦੱਸ।
ਤੂੰ ਐਂ ਵੇਖ ਬਿੱਟੂ ਯਾਰ, 5000 ਦੀ ਪੱਠ ਵਾਲਾ ਤਾਂ 5000 ਦੀ ਬੱਕਰੀ ਕੌਣ ਦੇ ਦੂ ਯਾਰ ਬਾਈ ਯਾਰ।
ਤੂੰ ਕੀ ਕਿਹਾ ਪਾਠਾਂ ਦੇ? ਹਾਂ,
ਆ ਬੰਦੇ ਉਹ ਵੀ ਲਿਆ ਜਾਣਾ, ਤੂੰ ਵੀ ਲਿਆ ਜਾਣਾ ਯਾਰ, ਫਿਰ ਜੇ ਕਹਿੰਦੇ ਫਿਰ ਸਾਨੂੰ ਚ ਮੰਨਣਾ ਪੈਂਦਾ ਯਾਰ।
ਜਾਇਜ਼ ਦਾ ਬਿੱਟੂ, ਤੂੰ ਵੀ ਨਾ ਵਾਲਾ ਹਕਾਈ ਕਰਾਈ।
ਆਹ ਲੈ 5000 ਦੀ ਪੱਠ ਤੂੰ ਮੈਨੂੰ ਛੱਡ ਦੇ ਲੈ।
ਹਾਂ, 10,000 ਦੀ ਆ ਯਾਰ, 10,000 ਦੀ ਫਿਰ ਤੂੰ ਵੀ ਜਾਇਜ਼ ਗੱਲ ਕਰੋ ਨਾ।
ਉਹ ਯਾਰ ਫਿਰ ਜਾਇਜ਼ ਹੀ ਆ, ਤੂੰ ਖੁੱਲ ਕੇ ਆਖ ਵੀ ਇੰਨੇ ਦੀ ਬੱਕਰੀ ਹੋ ਗਈ ਤੇ ਇੰਨੇ ਦੀ।
ਕਿੰਨੇ ਦੀ ਕਹਿੰਦਾ? ਜਿੰਨੇ ਤੁਸੀਂ ਜਾਇਜ਼ ਕਰੋਗੇ ਫਿਰ ਮੈਂ ਵੀ ਗੱਲ ਜਾਇਜ਼
ਮੈਂ ਤਾਂ 18 ਮੰਗਿਆ ਤੂੰ ਲਾ ਦੇ।
ਜਾ ਲੈ ਜਾ
ਕਰੂੰਗਾ।
11,000 ਦੀ ਦੇ
25,000 ਦੀਆਂ ਪੁੱਛਦੇ ਵੀ ਨਹੀਂ ਗਏ ਜਾ।
ਕਿੰਨੇ ਦੇ? 11,000 ਦੀ ਕਹਿੰਦੀ ਸੁੱਖੇ।
ਕਿੰਨੇ ਤਿੰਨੇ?
ਹਾਂ ਹਾਂ, ਆਹ ਸਾਨੇ ਪੱਠ ਵਾਲੀ ਜਾ ਲੈ ਜਾ 25,000 ਦੀਆਂ।
ਤਿੰਨੇ ਯਾਰ ਆ ਵੀ ਨਾਲ ਉਰਲੀ।
ਆਹ ਹੋਰ ਲਗਾਏ ਦੋਨੇ ਜਾ ਲੈ ਜਾ।
ਕਿੱਥੇ ਉਹ ਭਰਾਵਾ ਸੁੱਖੇ, ਕੀ ਕਰੀ ਜਾਂਦਾ?
ਤੂੰ ਕਿਆ ਪਿਆ ਕਰ ਲਾਂਗੇ, ਕੋਈ ਗੱਲ ਨਹੀਂ।
ਮੈਂ ਆ ਇਕੱਠੇ
15 ਦੀ ਤੇ 10 25 11,000 ਦੇ ਦੀ। ਨਹੀਂ, ਕਿੰਨੇ
ਐਵੇਂ ਹੋ ਗਿਆ ਤੂੰ ਲੈ ਜਾ ਯਾਰ ਜਾ।
ਜੱਗੀ ਕਿੱਥੇ ਫਿਰਦਾ ਖੰਡ ਯਾਰ?
ਕਿੰਨੇ ਦੀ ਕਹਿੰਦਾ ਸੁੱਖੇ ਤੂੰ?
ਸਹੀ ਗੱਲ ਜਮਾ।
25 ਦੀ ਕਹਿੰਦਾ ਇਹਨੂੰ।
ਕਹਿ ਤਾਂ ਨਹੀਂ ਜਾ 25 ਦੀਆਂ ਕਹਿ ਤਾ, 25 ਦੀਆਂ ਜਾ।
ਹਾਂ ਨਹੀਂ, ਕੱਲੀ ਦਾ ਇਹਦਾ ਅਲੱਗ ਕਰ,
ਕਿਹਦਾ ਕਿਹੜੀ ਦਾ?
ਇਹਦਾ ਅਲੱਗ ਕਰਾਂਗੇ ਉਹਦਾ। ਚੱਲ ਤਿੰਨਾਂ ਦੀਆਂ ਕਰ ਲੈ ਯਾਰ ਇਹਨੇ 25।
ਜਾਇਜ਼ ਹੋਈ ਨਹੀਂ, ਮੈਂ ਤਾਂ ਲੈਣ ਦੇਣ ਦੀ ਗੱਲ ਕਰੀ, ਜੇ ਤਾਂ ਖੋਲ੍ਹਣਾ ਖੋਲ ਲੈ 25 ਦੀਆਂ, ਮੈਂ ਤਾਂ ਉਹਨੂੰ ਨਹੀਂ ਪੁੱਛਿਆ ਗਾ।
ਖੋਲਣੀ ਆ ਤੂੰ
हजार खान रुपया भी ले होवेगा ले हजार खान की ले होवेगा ज्यादा ना
ਆਹ ਤਾਂ ਆਦੀ ਇਹ ਦਿੰਦਾ ਨਹੀਂ ਕੁਛ, ਇਹ ਚ ਪਾਲਾ ਉਹ ਪਾਲਾ। ਹਾਂ
ਹਾਂ,
ज्यादा नहीं, सही है। तुम बताए रहे।
ਤੇ ਫਿਰ ਉਹ ਗਾਂ ਨਹੀਂ ਕੁਛ ਇਹਨਾਂ ਨੇ।
ਉਹ ਯਾਰ ਉਹ ਫਿਰ 15 ਦੀ ਕਹੀ ਆ ਭਰਾਵਾ ਤੈਨੂੰ, ਇਹ ਤੈਨੂੰ ਉਹਨੇ ਚ ਹੀ ਰਹਿ ਗਈ ਜਿੰਨੇ ਤੂੰ ਲਾਈ ਜਾਂਦਾ।
ਯਾਰ, ਇੰਨੇ ਬੰਦੇ ਖੜੇ ਆ।
15 ਦੀ ਯਾਰ, ਤੁਸੀਂ ਤਾਂ 15 ਦੀ ਪਾਤੀ ਤੇ ਮੈਂ ਕਹਾਂ
ਤੇ ਅਸੀਂ ਆਹ
ਓ
ਕਿੱਥੇ
ਨਹੀਂ ਨਾ, ਆਹ ਨਹੀਂ ਨਾ
ਭੈਣ ਚੋ 10,000
ਵੇਚੂੰਗਾ?
ਦਿੰਦਾ ਗਾ ਯਾਰ, ਆਹ ਨਹੀਂ ਦਿੰਦਾ ਇਹ, ਉਹ ਆਹ ਕਿਹੜਾ
ਦੀ ਐ।
ਮੈਂ ਕਿੱਥੇ ਵੇਚੂੰਗਾ?
ਦਿੰਦਾ,
ਉਰੇ ਆ, ਆ ਉਰੇ ਆ।
ਆਹ ਵੀ ਨਹੀਂ ਦਿੰਦਾ ਉਹ ਨਹੀਂ ਤਾਂ ਇਹ।
ਚੱਲ ਉੱਚੀ ਗੱਲ ਕਰਿਆ।
ਆ ਬੱਕਰੀ ਹੈ ਦੋਸਤੋ, ਆ ਪਿੱਛੇ ਪੱਠ।
ਜਾ 21,000 ਦੇ ਉਹ
ਉਹ ਆ ਜਾ ਉਰੇ ਆ ਸੁੱਖ ਓਏ।
ਸ਼ੁਕਰ ਹੈ ਇੰਨੇ।
ਜਾ ਉਹ ਭਰਾਵਾ ਜਾਣ ਦੇ।
ਓ ਯਾਰ ਦਿਮਾਗ 'ਚ ਫਰਕ ਆ ਤੁਹਾਡੇ ਦਾ, ਤਾਲ ਕੇ ਨਾ ਮਾਰੀ ਤੁਸੀਂ ਇਹਦੇ ਮਗਰ ਲੱਗ ਗਏ।
ਠੀਕ ਹੋ ਬਾਈ, 22,000 ਦੀਆਂ ਵੇਚਤੀਆਂ ਤੇਰੇ, ਐਵੇਂ ਨਾ ਮਾਰੀ ਜਾ ਆਲਾ।
ਉਹ ਨਹੀਂ ਉਹ ਭਰਾਵਾ ਜੱਗੀ, ਦਿਮਾਗ 'ਚ ਫਰਕ ਆ ਤੇਰੇ ਯਾਰ।
ਉਹ ਜਾਣ ਦੇ ਪਰੇ ਯਾਰ, ਦਿਮਾਗ 'ਚ ਕੋਈ ਫਰਕ ਨਹੀਂ ਪਾਲਾ।
ਜਾ ਤੇਰੇ
ਠੀਕ ਆ, ਉਹਨੂੰ 2 ਰੁਪਏ ਦੇਣੇ ਪਰ ਤੇਰਾ 25 ਤੱਕਾ ਹੈ।
ਉਹ 2 ਰੁਪਏ ਬਾਈ ਯਾਰ, ਮੇਰੀ ਗੱਲ ਸੁਣ।
ਸੁੱਕੇ ਨੂੰ ਫੜਾ ਯਾਰ, ਸੁੱਕੇ ਨੂੰ ਫੜਾ।
ਸੁੱਖੇ ਨੂੰ ਫੜਾ।
ਬਈ ਮੈਨੂੰ ਦੱਸ ਦਿਓ ਫਿਰ ਤਾਂ ਕੋਈ ਯਾਰ ਬੰਦਾ ਤੂੰ ਵੀ ਮੁੜ ਕੇ ਮੈਂ ਜ਼ਬਾਨ ਫੜਾ ਦਿਆਂ, ਮੁੜ ਕੇ ਤੂੰ ਨਾ ਝੱਲੇ ਜਾਂ ਅਗਲਾ ਨਾ ਮੰਨੇ, ਫਿਰ ਸਾਹਮਣੇ ਵਾਲੇ ਦੀ ਬੇਇੱਜ਼ਤੀ ਹੁੰਦੀ ਇਸ ਗੱਲ ਦੀ, ਕਿ ਨਹੀਂ ਬਾਈ ਯਾਰ।
ਸੁੱਖੇ ਨੂੰ ਹੁਣ ਦੱਸ ਕੇ।
ਚੱਲ ਤੂੰ ਦੱਸ ਦੇ ਭਾਈ, ਤੂੰ ਫੜਾ ਦੇ ਸੁੱਖੇ ਨੂੰ ਪੈਸੇ।
ਬਸ ਦੱਸ ਦੇ ਸੁੱਖੇ, ਤੂੰ ਹੀ ਮੁਕਾ ਦੇ, ਅੱਲਾ ਤੇਰੇ ਹੱਥ 'ਚ ਨੋਟ ਹੈਗਾ।
ਬਾ ਇਹਨਾਂ ਨੂੰ ਪਤਾ।
ਮੜੇ ਦੱਸ ਦੇ, ਤੂੰ ਉਰੇ ਆ ਜਾ ਮੈਨੂੰ ਫਿਰ ਮੁੜ ਕੇ।
ਕੀ ਦਾ ਲੋ ਆ।
ਬੱਕਰੀਆਂ ਵੇਚ ਤੇ ਭਕਾਈ ਨਾ ਕਰੀ।
ਹੋ ਲੈ ਯਾਰ, ਤੂੰ ਮੈਥੋਂ ਰਾਹ ਜਾਂਦਾ, ਮੈਂ ਤੈਨੂੰ ਤਾਰ ਕੇ ਜਾਊਂ, ਨਾਲ ਹੀ ਲੈ ਗਿਆ।
ਤੇ ਤੂੰ ਤਾਰੀ, ਤੂੰ ਰਾਜ ਰਾਜ ਤੂੰ ਕੁੱਟੀ ਕਰਾ ਰਾਜ, ਫਿਰ ਤੈਨੂੰ ਬਣਾਵਾਂਗੇ ਬੰਦਾ ਤੈਨੂੰ।
ਬੰਦੇ ਆਪਣੇ ਦੋਨਾਂ ਕੋਲੇ ਆ, ਜਿਆਦਾ ਆਪਣੀ ਲੜਾਈ ਹੋ ਗਈ ਰਾਜ ਫਿਰ।
ਆ
ਅਸੀਂ ਉਹਦੇ ਆਇਆ ਨਾ ਮਗਰ, ਮੈਂ ਤੈਨੂੰ ਦੱਸਤਾ।
ਤੇ ਮੈਂ ਤੈਨੂੰ ਮੇਰੀ ਗੱਲ ਸੁਣ, ਚੱਲ ਆਪਾਂ ਖੜੇ ਆ ਸਾਵੇਂ ਬੰਦੇ,
ਤੇਰੇ ਨਾਲ ਭੇਜਣਾ ਨਹੀਂਗਾ,
ਤੇਰੇ ਨਾਲ ਭੇਜਦਾ ਹੀ ਨਹੀਂ
ਇੰਨੇ ਦੀ
ਤੇਰੇ ਨਾਲ ਭੇਜਣਾ ਨਹੀਂ
ਮੈਂ।
ਆਪਦੀ ਖਰੀਦ ਨਹੀਂ ਜਿੰਨੇ ਦੀ ਤੂੰ ਭਕਾਈ ਮਾਰੀ ਹੈ।
ਅਸੀਂ।
ਉਹ ਤੇ ਤੈਨੂੰ ਤਾਂ ਅਜੇ 15 ਜਣੇ ਛੱਡ ਕੇ ਆਏ ਸੀ ਨਾ, ਤੇ ਮੇਰੇ ਨਾਲ ਤਾਂ ਸਾਰੀਆਂ ਫੌਜਾਂ ਹੀ ਜਾਣਗੀਆਂ।
ਇਹ ਤੂੰ ਵੀ ਇਕੱਲੇ ਨੇ ਜਾਣਾ ਹੈਗਾ ਤੇ ਬੱਕਰੀਆਂ ਖੋਲਣੀਆਂ ਕਿਸੇ ਦੇ।
ਆ ਲੈ ਫੜ 23,000 ਦੀਆਂ ਦੇ। ਉਹ ਫੜ ਲਾ ਯਾਰ, ਹੋਰ ਕਿਵੇਂ ਦੇਂਗਾ ਫਿਰ?
ਦੇ ਦੇ 23 ਦੀਆਂ ਦੇ ਦੀਆਂ ਚੁੱਕ ਫੜ ਲਾ
ਕੌਣ ਦੇ ਦੂਗਾ?
ਠੀਕ ਆ ਯਾਰ,
23,000 ਦੀਆਂ।
ਲੈ ਵੇਖੀ ਯਾਰ ਚਾਚਾ।
ਮੈਂ ਤੇਰੀ
ਠੀਕ ਆ।
ਕਿੰਨੇ ਲਾ ਤੇ?
ਜ਼ਬਾਨ ਨਹੀਂ ਮੋੜਦਾ, 25 ਤੂੰ ਕਿਹਾ, 25 ਦੇ ਦੇ।
23,000। ਉਹ ਯਾਰ ਮੈਂ ਤਾਂ ਕਿਹਾ, ਮੈਂ ਤਾਂ 30 ਕਹਿ ਤਾ, ਫਿਰ ਮੇਰੇ ਮਗਰ ਲੱਗ ਕੇ ਕਿਹੜਾ ਦੇ ਦੂਗਾ ਉਹ ਯਾਰ।
ਨਹੀਂ, ਹੁਣ 25 ਤੇ ਆ, 25 ਦੇ।
ਤੇ ਮੈਨੂੰ ਉਹਦੇ ਥੱਲੇ ਦਿਓਗਾ, ਰੀਪਰ ਜੇ ਥੱਲੇ ਦੇ ਦਿਓ ਮੈਨੂੰ, ਦਿਓ ਮੈਨੂੰ ਉਹਦੇ ਥੱਲੇ।
ਉਹਨੇ ਕਹਿੰਦਾ ਉਹ ਤਾਂ ਗਿਆ।
ਓਏ ਬਿੱਟੂ ਨੂੰ ਦਵਾਉਣਾ ਯਾਰ, ਮੈਂ ਕਿਹਾ ਚੱਲ ਇਹ
23 ਦੀਆਂ ਕਹਿ ਦੇ। 10,000 ਮੈਂ 21,000 ਕਿਹਾ ਸੀ, 2000 ਪਾ ਨਹੀਂ ਬਾਈ, ਹੁਣ
ਹੁਣ ਦੱਸ ਕੋਈ ਬਈ ਮਾੜੀ ਮੋਟ ਕੋਈ ਪਾਵਾਂਗੇ ਤਾਂ ਸਹੀ ਬਾਈ।
ਹਾਂ,
ਯਾਰ
ਆ ਫੜ ਯਾਰ, ਨਹੀਂ ਲਿਖਾਈ ਕੋਈ ਆ ਚੱਕ ਬਾਈ, ਲਿਖਾਈ ਆਪਣੋ ਆਪਣੀ 23.5 ਦੀਆਂ ਬੱਕਰੀਆਂ ਹੋ ਗਈਆਂ।
ਨਹੀਂ ਯਾਰ, ਨਹੀਂ ਯਾਰ, ਜਾ ਹੋ ਗਈ ਯਾਰ, ਹੋ ਗਿਆ ਯਾਰ।
ਠੀਕ ਆ, ਬਸ ਠੀਕ ਹੋ ਗਿਆ। ਉਹ ਠੀਕ ਆ, ਲਿਖਾਈ ਉਹ ਕਰਾ ਲੂ ਬਾਕੀ ਦਾ।
ਬਸ ਠੀਕ ਆ।
ਨਹੀਂ ਨਹੀਂ, ਲਿਖਾਈ ਆਪਣੋ ਆਪਣੀ ਬਾਈ
ਜੱਗੀ ਕਿਵੇਂ ਬਾਈ?
23.5 ਦੀਆਂ ਬਈ ਆਪਦਾ ਲਿਖਾਈ।
ਸਾਢੇ ਤੇਈ ਦੀਆਂ।
23.5 ਦੀਆਂ ਲਿਖਾਈ ਆਪੋ ਆਪਣੀ, ਤਿੰਨੇ ਨਾਗ।
ਤਿੰਨੇ ਨਾਗ ਜੀ।
ਲੈ ਵੀ ਦੋਸਤੋ, ਇੱਕ ਆ ਬੱਕਰੀ ਆ, ਇੱਕ ਆ ਬੱਕਰੀ ਦੇ ਨਾਲ ਪੱਠ ਆ ਦੋਸਤੋ। 23,500 ਚ ਹੋ ਗਈਆਂ, ਬਿੱਟੂ ਨੂੰ ਦਵਾਤੀਆਂ ਸੁੱਖ ਭਲਾਈਆਂ ਨੇ ਵਾਲੇ ਤੋਂ। ਨਹੀਂ ਨਹੀਂ, ਪਹਾੜੀ ਨਹੀਂ ਗੀ ਵਿੱਚੇ।
ਪਰਚੀ ਕਰਾ ਕੇ ਰਹਿਣ ਦੇ।
ਉਹ ਖੜੇ ਕੋਈ ਆ ਨਾਲ ਹੀ ਨਹੀਂ ਨਹੀਂ ਯਾਰ, ਨਹੀਂ
ਜਾਂ ਪਰਚੀ ਕਰਾ ਪਰਚੀ ਕਰਾ ਦੂੰਗਾ ਯਾਰ, ਪਰਚੀ ਕਰਾ ਦੂੰਗਾ ਬਾਬਾ, ਪਰਚੀ ਨਹੀਂ ਮੈਂ ਕਰਾਉਣੀ, ਇਹ ਨਾ ਪਰਚੀ ਕਰਾ ਦੂੰਗਾ।
ਮੈਂ 7000 ਗਿਆ।
ਠੀਕ ਹੈ ਯਾਰ,
ਪਰਚੀ ਕਰਾ ਦੂ ਤਾਰੇ ਯਾਰ,
ਲੈ।
ਉਹ ਕਰਾ ਦੀ ਯਾਰ, ਚੈੱਕ ਕਰਾ ਦੂੰਗਾ।
ਪਰਚੀ ਕਰਾ ਦੂ, ਕੋਈ ਨੀ ਕਰਾ ਦੀ।
ਹੋ ਯਾਰ, ਕਰਾ ਦੇ ਯਾਰ, ਹੋ ਗਿਆ ਯਾਰ, ਠੀਕ ਹੈ ਯਾਰ, ਹੋ ਗਿਆ, ਹੋ
ਉਹ ਲੱਗੇ ਆ ਪੈਸੇ, ਲੱਗੇ ਆ ਪਰਚੀ ਲੈ।
25 ਕਰਾ ਦਾਂਗੇ।
ਗਿਆ ਯਾਰ। ਲੈ ਕੇ
8000 ਬੱਕਰਾ ਮੈਂ 8000
ਉਹ ਭੈਣ ਜਾ ਵੀ ਮੇਰਾ ਉਹ ਗਿਆ,
ਆੜ ਦਾ ਹੈ।
ਮੇਰਾ ਉਹ ਗਿਆ, ਤੂੰ ਭੈਣ ਦੇ ਦੇ ਚੰਗਾ ਰਹੂੰਗਾ।
8000 ਬੱਕਰਾ ਯਾਰ।
ਉਹਦਾ ਵੀ ਗਿਆ ਹੀ ਹੈ, ਮੇਰਾ ਵੀ ਗਿਆ ਹੀ ਹੈ, ਮੈਂ ਜਰ ਗਿਆ। ਤੇਰੇ ਚਾਰ ਜੇਲ੍ਹ ਚ ਪੈ ਗਏ ਆ।
ਮੈਂ ਤਾਂ ਸਾਈ ਹੈ ਨਾ, ਉਹ ਤਾਂ ਸਾਈ ਦੇ ਹੀ ਯਾਰ।
ਮੇਰਾ ਗਿਆ ਭੈਣ ਦੇ ਲੈ ਜਾਣੇ ਬੱਕਰੇ ਇੱਥੋਂ ਵੀ।
ਉਹਦਾ ਜ਼ਿਆਦਾ ਦੁੱਧ ਹੀ ਕਰ ਲਓ ਤੁਸੀਂ।
ਆਪਾਂ ਦੁੱਧ ਕਰਾ ਹੱਥੋਂ ਵੇਚਣਾ ਭੈਣ ਦੋ
ਦਲਾਲ ਲਈ ਜਾਂਦੇ ਸਾਈ, ਦਲਾਲ ਨੂੰ ਦੇ ਦੇ।
ਦੋ
ਅਬ ਦੇ ਦੇ।
ਤਿੰਨ ਚਾਰ ਪੰਜ
ਉਹਦੇ ਨਾਲ ਲੱਗ ਜਾ ਮਾੜਾ ਜਿਹਾ। ਲੋਕ ਹੋ ਗਏ ਬਈ 80 ਦੇਖ ਲਓ।
ਛੇ, ਵੱਧ ਤਾਂ ਨਹੀਂ?
ਵਾਧਾ ਵਾਧਾ ਵਾਧਾ, ਗਰਮ ਜਾਂਦੇ ਆ ਨਾਲ।
ਦੁਬਾਰਾ ਫੇਰ ਗਣਕ ਤੇਜ਼ ਆ ਇਹਦੇ।
ਅੰਕਲ ਤਾਰੇ।
1000 और 1000 और ਦੇ।
ਦੇ ਆਓ ਬੱਕਰਾ ਵਿੱਚ ਆਈ ਕਾਲਾ।
ਓ ਯਾਰ 1000 और ਦੇ।
ਠੀਕ ਆ ਜੀ।
ਉਹ ਕਾਲਾ ਬੱਕਰਾ
ਕਿਹਨੇ ਲਿਆਈ ਏ?
ਇਹ ਲਿਆਈ ਰੰਗੇ ਨੇ।
ਰੰਗੇ ਨੇ ਕਪਤਾਨ ਤੋਂ।
ਕੇ ਸਿੰਘ ਪਿੰਡ ਦਾ। ਹਾਂਜੀ, ਕਪਤਾਨ ਤੋਂ।
ਲਿਖਾਈ ਆਪੋ ਆਪਣੀ 6000 ਚ।
ਲਿਖਾਈ ਆਪੋ ਆਪਣੀ ਨਹੀਂ, ਲਿਖਾਈ ਕੱਲੀ ਮੇਰੀ ਹੈ ਯਾਰ।
ਲਿਖਾਈ ਰੰਗੇ ਦੀ ਆ। ਠੀਕ ਆ ਬਈ, ਲਿਖਾਈ ਰੰਗੇ ਬਾਈ ਦੀ ਆ, ਤੁਸੀਂ ਦੇਖ ਸਕਦੇ ਹੋ। 6000 ਦਾ ਬੱਕਰਾ ਹੋਇਆ, ਤੁਸੀਂ ਦੇਖ ਸਕਦੇ ਹੋ ਕਪਤਾਨ ਤੋਂ।
ਫੋਟੋ ਖਿੱਚ ਲਾ। ਬੱਕਰਾ ਪਿਆ ਕਪਤਾਨ ਦਾ ਵੇਚ ਗਿਆ। ਲੈ ਜਾ, ਹੋ ਗਿਆ ਤੇਰਾ ਕੰਮ। ਬਸ ਚੱਲ ਰਹੇ ਆ ਅਸੀਂ, ਚੱਲੇ ਆ, ਖੜਦੇ ਨਹੀਂ ਮੇਰੇ ਨਾਲ ਬੰਦੇ ਖੜੇ ਆ।
ਆ ਪੱਟ ਉਹ ਪੱਟ ਕਿੰਨੇ ਆ? 2000।